ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ Brar cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਆਪਣਾ ਜ਼ਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ 9501828521 ਵੀਰੇ ਆਪਣਾ ਕੰਟੈਕਟ ਨੰਬਰ ਆ। ਅੱਜ ਦੀ ਵੀਡੀਓ ਬਾਈ ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ ਤੇ ਤਹਿਸੀਲ ਨੂੰ ਬਾਘਾ ਪੁਰਾਣਾ ਪੈ ਜਾਂਦੀ ਆ। ਤੇ ਬਾਕੀ ਦੀ ਜਾਣਕਾਰੀ ਆਪਾਂ ਬਾਈ ਜੀ ਤੋਂ ਪੁੱਛਦੇ ਹਾਂ। ਅੱਜ ਬਾਈ ਜੀ, ਸਤਿ ਸ਼੍ਰੀ ਅਕਾਲ ਬਾਈ ਜੀ। ਤੇ ਬਾਈ ਨਾਂ ਕੀ ਹੈ ਜੀ ਆਪਣਾ?
ਦਿਲਪ੍ਰੀਤ ਸਿੰਘ ਜੀ।
ਤੇ ਵੀਰ ਕੀ ਡਿਟੇਲ ਆ ਜੀ ਅੱਜ ਆਪਣੇ ਕੋਲ?
ਇਹ ਦੂਜਾ ਸੂਆ ਸੂਣਾ ਜੀ, 5-7 ਦਿਨਾਂ ਦੀ ਕੱਚੀ ਹੈ ਜੀ ਹਜੇ।
ਠੀਕ ਹੋ ਜੀ।
ਪਹਿਲੇ ਸੂਏ ਦੁੱਧ 17 ਕਿਲੋ ਜੀ, ਐਤਕੀ 20 ਕਿਲੋ ਆਸ ਝਾਕ ਹੈ ਜੀ।
17, ਠੀਕ ਹੋ ਜੀ।
ਹਾਂਜੀ, ਦੋ ਨਗ ਹੈ ਜੀ।
ਕਿੰਨੇ ਨਗ ਆ ਬਾਈ ਅੱਜ ਆਪਣੇ ਕੋਲੇ? ਦੋ ਨਗ ਵਿਕਾਊ ਆ। ਪਹਿਲੇ ਸੂਏ 17 ਲੀਟਰ ਦੁੱਧ ਦਿੱਤਾ, 7 ਕੁ ਦਿਨਾਂ ਦੀ ਕੱਚੀ ਆ ਬਾਈ। ਤੁਸੀਂ ਥੋੜੀ ਦਰਮਿਆਨੇ ਕੱਦ ਦੀ ਆ, ਸ਼ਾਹ ਕਾਲੀ ਆ ਵੀਰੇ, ਕ੍ਰੋਸ ਬਰੀਡ 'ਚ ਆ ਜਾਂਦੀ ਆ। ਥਣਾਂ ਦੀ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ।
ਸੀਲ ਠੰਡੀ ਬਹੁਤ ਆ ਬਾਈ।
7 ਠੀਕ ਆ ਬਾਈ, ਸੀਲ ਠੰਡੀ ਬਹੁਤ ਆ। 5-7 ਦਿਨਾਂ ਦੀ ਕੱਚੀ ਆ ਵੀਰੇ, ਦਰਮਿਆਨੇ ਕੱਦ ਦੀ ਆ। ਮਾੜਾ ਤੋਰਾ ਵਿਖਾ ਦੀ ਵੀਰਾ। ਇਹ ਸਾਲ 20 ਲੀਟਰ ਦੁੱਧ ਪਾਉਣ ਦੀ ਆਸ ਹੈਗੀ ਆ ਬਾਈ। ਜੋ ਇਸ ਟਾਈਮ ਸਕਰੀਨ 'ਤੇ ਨੰਬਰ ਚੱਲ ਰਿਹਾ ਉਹ ਬਾਈ ਦਾ। ਜੇ ਸਾਥੋਂ ਕੋਈ ਚੀਜ਼ ਰਹਿ ਗਈ ਜਾਂ ਮਿਸਟੇਕ ਹੋ ਗਈ, ਤੁਸੀਂ ਬਾਈ ਨਾਲ ਗੱਲਬਾਤ ਕਰ ਸਕਦੇ ਹੋ। ਪੂਰਾ ਦੇਖ ਸਕਦੇ ਹੋ ਬਾਈ ਤੁਸੀਂ। ਬਾਈਆਂ ਦਾ ਦੱਸਣਾ ਚਾਹੁੰਦੇ ਆ ਬਾਈ, ਵਪਾਰ ਦਾ ਕੰਮ ਆ, ਵਪਾਰ ਲੈਣ ਦਾ ਰੂਟੀਨ 'ਚ ਇਹਨਾਂ ਕੋਲ ਪਸ਼ੂ ਆਉਂਦੇ ਜਾਂਦੇ ਰਹਿੰਦੇ ਆ। ਤੇ ਬਾਈ ਜੀ ਕੀ ਮੁੱਲ ਕਰਦੇ ਆ ਜੀ ਆਪਾਂ ਇਹਦਾ?
ਮੁੱਲ 42,000 ਹੈ ਜੀ।
ਮੁੱਲ ਇਹਦਾ 42,000 ਕਰਦੇ, ਮਾਣ ਕੀਤਾ ਜਾਊਗਾ ਜੀ?
ਹਾਂਜੀ, ਮੌਕੇ ਮਾਨ ਕੀਤਾ।
ਮਾਨਤਾਨ ਵੀ ਕਰਨਗੇ ਮੌਕੇ 'ਤੇ। ਦੂਜੀ ਵਹਿੜ ਲਈ ਆ ਜਾਓ, ਕੀ ਡਿਟੇਲ ਆ ਜੀ ਇਹਦੀ?
ਇਹਦੇ ਦੁੱਧ 17 ਕਿਲੋ ਜੀ, ਮਹੀਨੇ ਦੀ ਸੂਈ ਹੈ ਜੀ।
ਇੱਕ ਮਹੀਨਾ ਹੋ ਗਿਆ ਬਈ ਸੂਈ ਨੂੰ, ਇਸ ਟਾਈਮ 17 ਲੀਟਰ ਦੁੱਧ ਤਿਆਰ ਆ ਜੀ।
ਤਿਆਰ ਹੈ, ਬਾਹਰ ਹੋ ਗਏ 17 17 ਤੋਲ ਕੇ ਦੇਵਾਂਗੇ ਡੰਗਰ ਦੇ।
ਅੱਛਾ, 17 ਲੀਟਰ ਦੁੱਧ ਜੋਖ ਕੇ ਦੇਣਗੇ ਬਾਈ। ਮਗਰ ਕੀ ਹੈ ਜੀ ਇਹਦੇ?
ਵੱਛੀ ਹੈ ਇਹਦਾ।
ਮਗਰ ਵੱਛੀ ਆ, ਤੁਸੀਂ ਆਹ ਦੇਖ ਸਕਦੇ ਹੋ ਬਾਈ। ਇੱਕ ਮਹੀਨਾ ਹੋ ਗਿਆ ਸੂਈ ਨੂੰ। ਮਾੜਾ ਤੋਰਾ ਵਿਖਾ ਦੀ ਬਾਈ। ਦੇਖ ਸਕਦੇ ਹੋ ਬਾਈ, ਤੁਹਾਡੇ ਗਾਂ ਸਾਹਮਣੇ ਹੀ ਆ। ਹਵਾਨਾ ਚੈੱਕ ਕਰ ਸਕਦੇ ਹੋ ਬਾਈ, ਪੂਰਾ ਵੇਖ ਸਕਦੇ ਹੋ ਪਸ਼ੂ ਦਾ। ਜੇ ਸਾਥੋਂ ਕੋਈ ਚੀਜ਼ ਫਿਰ ਵੀ ਮਿਸਟੇਕ ਹੁੰਦੀ ਹੈ ਤਾਂ ਤੁਸੀਂ ਬਾਈ ਨਾਲ ਗੱਲਬਾਤ ਕਰ ਸਕਦੇ ਹੋ ਬਾਈ, ਜੋ ਇਸ ਟਾਈਮ ਸਕਰੀਨ 'ਤੇ ਨੰਬਰ ਚੱਲ ਰਿਹਾ। ਮਗਰ ਵੱਛੀ ਆ, 17 ਲੀਟਰ ਦੁੱਧ ਤਿਆਰ ਆ ਇਸ ਟਾਈਮ। ਥਣਾਂ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ। ਥਣ ਚੰਗਾ ਵੀਰੇ, ਥੱਲੋਂ ਸਾਫ਼ ਆ। ਬਾਈ ਜੀ ਇਹਦਾ ਕੀ ਮੁੱਲ ਕਰਦੇ ਜੀ ਆਪਾਂ?
ਇਹਦਾ ਮੁੱਲ 45,000 ਜੀ।
ਇਹਦਾ ਮੁੱਲ 45,000, ਮਾਣ ਕੀਤਾ ਜਾਊਗਾ ਜੀ?
ਹਾਂਜੀ, ਮੌਕੇ ਮਾਨ।
ਮੌਕੇ 'ਤੇ ਮਾਣ ਕਰਨਗੇ। ਆਪਣਾ ਫੋਨ ਨੰਬਰ ਬੋਲ ਦਿਓ ਜੀ। ਇੱਕ ਵਾਰ ਫੇਰ ਬੋਲ ਦਿਓ
9463609238 ਜੀ। 9463609238।
ਜੀ। ਜੇ ਕਿਸੇ ਭਰਾ ਨੂੰ ਇਹ ਦੋਨਾਂ ਵਹਿੜਾਂ 'ਚੋਂ ਕੋਈ ਵਹਿੜ ਚੰਗੀ ਲੱਗੀ ਹੋਵੇ ਤੇ ਬਾਈ ਨਾਲ ਜ਼ਰੂਰ ਕੰਟੈਕਟ ਕਰੋ ਤੇ ਇਸੇ ਤਰ੍ਹਾਂ ਵੀਰੇ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ। Thank you ਬਾਈ ਜੀ।